ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਤੇ ਹੀ ਖੜੇ ਹੋਏ ਹਾਂ। ਅਸੀਂ ਲਾਈ ਹੋਈ ਆ ਜੀ C H ਸਤਾਈ ਕੌੜੀ ਮਿਰਚ, ਜੋ ਕਿ ਯੂ ਐਸ ਏ ਟੈਕਨੋਲੋਜੀ ਨਾਲ ਸੋਧਿਆ ਹੋਇਆ ਬੀਜ ਆ ਸਾਡਾ, ਤੇ ਅਸੀਂ ਇਹਨੂੰ ਪਹਿਲਾਂ ਆਪਣੇ ਫਾਰਮ ਤੇ ਚੈੱਕ ਵੀ ਕਰਦੇ ਹਾਂ ਔਰ ਇਹਦਾ ਜਿਹੜਾ ਵਿਕਾਸ ਆ ਜੜਾਂ ਦਾ, ਮਤਲਬ ਬਹੁਤ ਵਧੀਆ ਹੋਇਆ ਹੋਇਆ ਵਾ, ਬਹੁਤ ਸੋਹਣਾ ਪਲਾਂਟ ਹੋਇਆ ਹੋਇਆ, ਤੇ ਜੇ ਪਲਾਂਟ ਵਧੀਆ ਹੋਊਗਾ ਤਾਂ ਉਹ ਝਾੜ ਵੀ ਸਾਨੂੰ ਮਤਲਬ ਵਧੀਆ ਦੇਊਗਾ, ਤੰਦਰੁਸਤ ਰਹੂਗਾ। ਬਾਕੀ ਇਹਦੀ ਤਕਨੀਕੀ ਜਾਣਕਾਰੀ ਅਸੀਂ ਸਾਡੇ ਸਰ ਲਾਲੀ ਜੀ ਤੋਂ ਪੁੱਛਦੇ ਹਾਂ ਜੀ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜਦੋਂ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੋਊਗਾ, ਜ਼ਮੀਨ ਦੇ ਵਿੱਚੋਂ ਖੁਰਾਕ ਜ਼ਿਆਦਾ ਖਾਊਗਾ, ਜਿਹਨੇ ਖੁਰਾਕ ਜ਼ਿਆਦਾ ਖਾਊਗਾ ਉਹ ਉਨੀ ਬੂਟਾ ਤੰਦਰੁਸਤ ਹੋਣ ਕਰਕੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜ਼ਿਆਦਾ ਰੱਖੂਗਾ।
ਜੀ
ਜਿੰਨਾ ਸ਼ਕਤੀ ਜ਼ਿਆਦਾ ਰੱਖੂਗਾ, ਉਨੇ ਹੀ ਉਹ ਫਲ ਦੇ ਵਿੱਚ ਵਾਧਾ ਜ਼ਿਆਦਾ ਹੋਊਗਾ।
ਜੀ।
ਔਰ ਕਿਸਾਨ ਵੀਰਾਂ ਨੂੰ ਸਭ ਤੋਂ ਬੜੀ ਸਮੱਸਿਆ ਆਉਂਦੀ ਹੈ ਜਦੋਂ ਬਰਸਾਤ ਪੈਂਦੀ ਹੈ, ਜਾਂ ਬਹੁਤ ਕਿਸਾਨ ਵੀਰ ਬੜੀ ਗਲਤੀ ਕਰ ਲੈਂਦੇ ਆ, ਖਾਦ ਪਾਉਂਦੇ ਆ ਗਿੱਲੀ ਜ਼ਮੀਨ 'ਚ, ਨਾਲ ਦੀ ਨਾਲ ਵੱਟਾਂ ਚੜਾਉਣੇ ਚਾਲੂ ਕਰ ਦਿੰਦੇ ਆ।
ਜੀ।
ਸੋ ਉਹਦੇ ਕਰਕੇ ਬੂਟੇ ਨੂੰ ਮੁਰਝਾ ਕੇ ਮਰਨ ਦੀ ਬਿਮਾਰੀ ਆ ਜਾਂਦੀ ਹੈ, ਚਾਹੇ ਉਹ ਮਿਰਚ ਆ, ਉਹ ਚਾਹੇ ਸ਼ਿਮਲਾ ਮਿਰਚ ਹੈ।
ਜੀ।
ਸੋ ਕਿਸਾਨ ਵੀਰੋ, ਇਹਨੂੰ ਖਾਦ ਵਗੈਰਾ ਪਾਈ ਜਾਣ। ਸੋ ਜਦੋਂ ਮਿੱਟੀ ਚੜਾਉਣੀ ਹੈ, ਬਿਲਕੁਲ ਸੁੱਕੀ ਜ਼ਮੀਨ 'ਚ ਤਰਪਾਲੀ ਵਗੈਰਾ ਜਿਵੇਂ ਵੀ, ਜਾਂ ਟਰੈਕਟਰ ਨਾਲ ਮਿੱਟੀ ਲਾਉਂਦੇ ਜਾਂ ਹੱਥਾਂ ਨਾਲ ਲਾਉਂਦੇ ਆ, ਜੋ ਜ਼ਮੀਨ ਦੇ ਉੱਪਰ ਡਿਪੈਂਡ ਕਰਦਾ ਬੰਦੇ ਨੇ ਕਿੰਨੀ ਕੁ ਫਸਲ ਬੀਜੀ ਹੋਈ ਹੈ।
ਜੀ।
ਸੋ ਖਾਦ ਮਿੱਟੀ ਚੜਾਉਣੀ, ਬਿਲਕੁਲ ਸੁੱਕੀ ਜ਼ਮੀਨ 'ਚ ਮਿੱਟੀ ਚੜਾਇਆ ਕਰੋ, ਸੋ ਫਿਰ ਤੁਹਾਨੂੰ ਬੂਟੇ ਸੁੱਕਣ ਦੀ ਬਿਮਾਰੀ ਨਹੀਂ ਆਉਣੀ।
ਜੀ, ਤੁਸੀਂ ਕਿਸਾਨ ਵੀਰਾਂ ਨੂੰ ਇਹ ਵੀ ਦੱਸੋ ਜੀ, ਇਹਦੀ ਸਾਂਭ ਸੰਭਾਲ, ਮਤਲਬ ਕੀ ਇਹਨੂੰ ਲੋੜ ਹੈ ਜਦੋਂ ਬੂਟਾ ਮਰੇ ਨਾ ਜਾਂ।
ਸੋ ਸੋ ਜਦ ਜੀ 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 ਸਭ ਤੋਂ ਜ਼ਰੂਰੀ ਹੈ ਜੀ, ਜਦੋਂ ਮੌਸਮ ਠੰਡ ਠੰਡ ਤੋਂ ਗਰਮੀ ਦੀ ਤਰਫ ਜਾਂਦਾ ਹੈ, ਸੋ ਬਹੁਤ ਲੋਕ ਬਹੁਤ ਜ਼ਿਆਦਾ ਔੜ ਲਵਾ ਦਿੰਦੇ ਆ।
ਜੀ ਜੀ, ਜੀ।
ਗਰਮੀ ਦੀ ਵਜ੍ਹਾ ਕਰਕੇ ਇਹਨੂੰ ਥ੍ਰਿਪ ਆ ਜਾਂਦੀ ਹੈ।
ਜੀ।
ਥ੍ਰਿਪ ਕਰਕੇ ਇਹਨੂੰ ਠੂਠੀ ਰੋਗ, ਮਰੂੜੀਆ ਰੋਗ, ਲੀਫ ਕਰਲ ਕਹਿ ਦਿੰਦੇ ਆ।
ਜੀ,
ਸੋ ਉਹਦੇ ਵਾਸਤੇ ਇਹਨੂੰ ਟਾਈਮ ਟੂ ਟਾਈਮ ਨਿੰਮ ਦਾ ਤੇਲ, ਅਮੀਡਾ, ਕੋਬਲਟ ਜਾਂ ਇਹਦੇ ਥਾਇਓਮੈਕਸਮ ਸਪਰੇਅ ਤੁਸੀਂ ਕਰਦੇ ਰਿਹਾ ਕਰੋ।
ਓਕੇ ਓਕੇ ਜੀ ਜੀ ਸਰ।
ਸੋ ਕਿਸੇ ਵੀ ਕਿਸਾਨ ਵੀਰ ਨੂੰ ਹੋਰ ਕੋਈ ਵੈਟ ਫਲਾਈ ਵਗੈਰਾ ਆਉਂਦੀ ਹੈ, ਉਹਦੇ ਵਾਸਤੇ ਬਹੁਤ ਸਪੈਸ਼ਲੀ ਪ੍ਰੋਡਕਟ ਆਉਂਦੇ ਆ, ਜਿਸ ਕਰਕੇ ਤੁਹਾਡੇ ਪੱਤੇ ਇਕੱਠੇ ਵੀ ਹੋਏ ਹੁੰਦੇ, ਉਹ ਵੀ ਖੁੱਲਣੇ ਚਾਲੂ ਹੋ ਜਾਂਦੇ।
ਜੀ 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 ਹਾਂਜੀ ਕਿਸਾਨ ਵੀਰੋ, ਬਹੁਤ ਸੋਹਣੀ ਜਾਣਕਾਰੀ ਮਤਲਬ ਦਿੱਤੀ ਹੈ ਜੀ ਸਾਡੇ ਸਰ ਲਾਲੀ ਜੀ ਨੇ। ਤੁਸੀਂ ਪਲਾਂਟ ਦੇਖ ਸਕਦੇ ਹੋ ਕਿਸਾਨ ਵੀਰੋ ਸਾਡਾ ਕਿਸ ਤਰ੍ਹਾਂ ਦਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡੀ ਪਨੀਰੀ ਅਵੇਲੇਬਲ ਆ ਜੀ, ਬਹੁਤ ਵਧੀਆ ਹੋਈ ਹੋਈ ਆ, ਬਹੁਤ ਸੋਹਣੀ ਪਨੀਰੀ ਹੋਈ ਹੋਈ ਆ ਸਾਡੀ।
ਲਓ ਜੀ ਪਰਮਜੀਤ ਜੀ, ਬੂਟਾ ਪੱਟ ਕੇ ਦਿਖਾਉਣੇ ਆ। ਸੋ ਬੂਟੇ ਦਾ ਜੜ ਦੇਖੋ ਕਿੰਨੀ ਜ਼ਿਆਦੇ, ਜੜ ਦੇ ਵਿੱਚ ਫੁਟਾਰਾ ਜ਼ਿਆਦਾ ਆ ਰਿਹਾ। ਜੜ ਦੇਖੋ ਕਿੰਨੀ ਲੰਬੀ ਆ ਰਹੀ ਹੈ, ਜੜ ਦਾ ਵਿਕਾਸ ਦੇਖੋ ਕਿੰਨਾ। ਇਹਨੂੰ ਆਪਾਂ ਮੇਨ ਰੀੜ੍ਹ ਦੀ ਹੱਡੀ ਕਹਿੰਦੇ ਆ ਜੀ।
ਔਰ ਜੇ ਇਹਦੀ ਮਤਲਬ ਜਿੰਨੀ ਜੜ ਜ਼ਿਆਦਾ ਲੰਬੀ ਹੈ ਤੇ ਪਲਾਂਟ ਦੇ ਸੈਕੰਡਰੀ ਰੂਟ ਹੈ, ਉਨੀ ਹੀ ਪਲਾਂਟ ਨੇ ਜ਼ਮੀਨ ਚੋਂ ਖੁਰਾਕ ਜ਼ਿਆਦਾ ਖਾਣੀ ਹੈ। ਸੋ ਆਮ ਪਨੀਰੀ ਦੇਖਦੇ ਹੋ, ਉਹਦੀ ਨਿੱਕੀ ਨਿੱਕੀ ਜੜ ਹੁੰਦੀ ਹੈ, ਨਿੱਕੀ ਨਿੱਕੀ ਜੜ ਨੇ ਉਨੀ ਕੀ ਉਹਨੇ ਖੁਰਾਕ ਖਾਣੀ।
ਹਾਂਜੀ ਕਿਸਾਨ ਵੀਰੋ, ਬਾਕੀ ਕੋਈ ਵੀ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।